ਪੰਜਾਬ ਰਾਜ ਇੰਪਲਾਈਜ ਫੈਡਰੇਸ਼ਨ ਪੰਜਾਬ ਵੱਲੋਂ ਕਾਮਰੇਡ ਭਗਵਾਨ ਸਿੰਘ ਅਣਖੀ ਜੀ ਦੀ ਚੌਂਤੀਵੀਂ ਬਰਸੀ ਕਾਮਰੇਡ ਜਰਨੈਲ ਸਿੰਘ ਔਲਖ, ਪ੍ਰਧਾਨ ਪੰਜਾਬ ਦੀ ਪ੍ਰਧਾਨਗੀ ਹੇਠ ਕਾਮਰੇਡ ਭਗਵਾਨ ਸਿੰਘ ਅਣਖੀ ਭਵਨ, ਫੈਕਟਰੀ ਏਰੀਆ, ਪਟਿਆਲਾ ਵਿਖੇ ਮਨਾਈ ਗਈ। ਇਸ ਬਰਸੀ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਹਜ਼ਾਰਾਂ ਬਿਜਲੀ ਮੁਲਾਜ਼ਮ ਸਾਥੀ ਕਾਮਰੇਡ ਭਗਵਾਨ ਸਿੰਘ ਅਣਖੀ ਜੀ ਨੂੰ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ। ਪ੍ਰੈਸ ਬਿਆਨ ਰਿਲੀਜ਼ ਕਰਦਿਆਂ ਪੰਜਾਬ ਦੇ ਸੂਬਾਈ ਜਨਰਲ ਸਕੱਤਰ ਬਲਜੀਤ ਸਿੰਘ ਮੋਦਲਾ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ,
ਠੀਕ ਹੈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸੋਧ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ।
ਅਣਖੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ। ਸਿੰਘ ਦੁਖੀ ਅਮਰ ਰਹੇ।
ਅੱਜ ਅ, ਕਾਮਰੇਡ ਭਗਵਾਨ ਸਿੰਘ ਅਣਖੀ ਦੀ ਬਰਸੀ ਸੀ ਤੇ ਬਹੁਤ ਵਿਸ਼ਾਲ ਇਕੱਠ ਹੋਇਆ, ਤਾਂ ਕੀ ਕੁਝ ਮਤੇ ਰਹੇ ਉਹਦੇ?
ਹਰ ਸਾਲ ਦੀ ਤਰ੍ਹਾਂ ਕਾਮਰੇਡ ਭਗਵਾਨ ਸਿੰਘ ਅਣਖੀ, ਜਿਹੜੇ ਬਿਜਲੀ ਬੋਰਡ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਦੇ ਬਹੁਤ ਹੀ ਅਨਡਿਸਪਿਊਟਡ ਲੀਡਰ ਰਹੇ ਨੇ ਔਰ ਬਹੁਤ ਹੀ ਜੁਝਾਰੂ, ਔਰ ਬੋਰਡ ਦੇ ਨਾਲ ਗੱਲਬਾਤ ਕਰਨ ਵਾਸਤੇ ਉਹਨਾਂ ਦਾ ਮੁਕਾਬਲਾ ਅੱਜ ਤੱਕ ਕੋਈ ਵੀ ਨਹੀਂ ਕਰ ਸਕਿਆ। ਇੰਨੇ ਸੁਲਝੇ ਤੇ ਇੰਨੇ ਸਿਆਣੇ ਆਗੂ ਸੀ। ਉਹ ਸਾਡੇ ਕੋਲ ਵਿਛੜੇ ਅੱਜ ਚੌਂਤੀ ਸਾਲ ਹੋ ਗਏ ਹੈ। ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਚੌਂਤੀਵੀਂ ਬਰਸੀ ਬੜੇ ਇਨਕਲਾਬੀ ਜੋਸ਼ ਔਰ ਉਤਸ਼ਾਹ ਦੇ ਨਾਲ ਮਨਾਈ ਗਈ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜਾ ਵਿਸ਼ਾਲ ਇਕੱਠ ਹੋਇਆ ਹੈ ਔਰ ਇਸ ਇਕੱਠ ਦੇ ਵਿੱਚ ਤਿੰਨ ਚਾਰ ਗੱਲਾਂ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ, ਇਹ ਸਮਝ ਕੇ ਕਿ ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ।
ਇੱਕ ਜਿਹੜੀ ਕੇਂਦਰ ਦੀ ਸਰਕਾਰ ਨੇ ਮਨਰੇਗਾ ਜਿਹੜੀ ਸਕੀਮ ਹੈ, ਉਹਦਾ ਭੋਗ ਪਾ ਦਿੱਤਾ, ਉਹਨੂੰ ਬੰਦ ਕਰ ਦਿੱਤਾ ਹੈ ਔਰ ਉਹਦਾ ਨਾਂ ਵੀ ਤਬਦੀਲ ਕਰ ਦਿੱਤਾ ਗਿਆ ਹੈ, ਕਿਉਂਕਿ ਇਹਨਾਂ ਨੂੰ ਇਹ ਤਾਂ ਮਹਾਤਮਾ ਗਾਂਧੀ ਦੇ ਕਾਤਲ ਆਰਐਸਐਸ ਵਾਲੇ, ਬੀਜੇਪੀ ਵਾਲੇ, ਇਹਨਾਂ ਨੂੰ ਮਹਾਤਮਾ ਗਾਂਧੀ ਦੇ ਨਾਂ ਦੀ ਨਫ਼ਰਤ ਸੀ। ਉਹਦਾ ਕੱਲਾ ਨਾਂ ਨਹੀਂ ਬਦਲਿਆ, ਬਲਕਿ ਸਕੀਮ ਦਾ ਜਿਹੜਾ ਭੋਗ ਪਾ ਦਿੱਤਾ ਗਿਆ। ਔਰ ਇਹਦਾ ਮੈਂ ਇੱਕੋ ਹੀ ਨੁਕਤਾ ਕਹਿਣਾ ਚਾਹੁੰਦਾ, ਜਿਹੜੀ ਸੱਠ ਚਾਲੀ ਦੀ ਰੇਸ਼ੋ ਤੈਅ ਕੀਤੀ ਹੈ, ਰਾਜ ਸਰਕਾਰਾਂ ਆਰਥਿਕ ਤੌਰ ਤੇ ਇੰਨੀਆਂ ਨਿਪੀੜੀਆਂ ਹੋਈਆਂ, ਕਰਜ਼ੇ ਦੇ ਭਾਰ ਦੇ ਥੱਲੇ ਦਬੀਆਂ ਹੋਈਆਂ, ਉਹ ਕਿਸੇ ਤਰ੍ਹਾਂ ਵੀ ਚਾਲੀ ਪਰਸੈਂਟ ਸ਼ੇਅਰ ਨਹੀਂ ਪਾ ਸਕਣਾ, ਜਿਹਦਾ ਨਤੀਜਾ ਕਿ ਸਕੀਮ ਬੰਦ ਹੋਏਗੀ। ਔਰ ਜਿਹੜਾ ਪਹਿਲਾ ਕਾਨੂੰਨ ਸੀ, ਉਹਦੇ ਵਿੱਚ ਰੁਜ਼ਗਾਰ ਦੀ ਗਰੰਟੀ ਸੀ। ਨਵੇਂ ਕਾਨੂੰਨ ਦੇ ਵਿੱਚ ਰੁਜ਼ਗਾਰ ਦੀ ਗਰੰਟੀ ਖਤਮ ਕਰ ਦਿੱਤੀ ਗਈ ਹੈ ਔਰ ਕੇਂਦਰ ਸਰਕਾਰ ਦੀ ਰਹਿਮੋ ਕਰਮ ਤੇ ਹੈ ਕਿ ਉਹ ਕਿਸੇ ਕੰਮ ਦਾ ਨੋਟੀਫਿਕੇਸ਼ਨ ਕਰੇ ਜਾਂ ਨਾ ਕਰੇ। ਜੇ ਨੋਟੀਫਿਕੇਸ਼ਨ ਹੋਏਗਾ ਤੇ ਕੰਮ ਮਿਲੇਗਾ। ਪਹਿਲਾਂ ਇਹ ਅਧਿਕਾਰ ਸੀ ਮਜ਼ਦੂਰ ਨੂੰ ਕਿ ਪੰਦਰਾਂ ਦਿਨਾਂ ਬਾਅਦ ਉਹ ਕੰਮ ਦੀ ਮੰਗ ਕਰ ਸਕਦਾ ਸੀ ਔਰ ਕੰਮ ਦੇਣਾ ਪੈਣਾ ਸੀ। ਜੇ ਕੰਮ ਨਹੀਂ ਦਿੱਤਾ ਜਾ ਸਕਦਾ ਤਾਂ ਉਹਦਾ ਅਹ, ਬੇਰੁਜ਼ਗਾਰੀ ਭੱਤਾ ਦੇਣਾ ਪੈਣਾ ਸੀ। ਸੋ ਇਹਦੀ ਅਸੀਂ ਬੜੀ ਜ- ਜ਼ੋਰਦਾਰ ਨਿਖੇਧੀ ਕੀਤੀ ਹੈ, ਮੰਗ ਕੀਤੀ ਹੈ ਕਿ ਜਿਹੜਾ ਪੁਰਾਣਾ ਕਾਨੂੰਨ ਹੈ ਉਸ ਨੂੰ ਬਹਾਲ ਕੀਤਾ ਜਾਏ, ਨਵੇਂ ਨੂੰ ਰੱਦ ਕੀਤਾ ਜਾਏ। ਔਰ ਦੂਜਾ ਅਸੀਂ ਜਿਹੜਾ ਬਿਜਲੀ ਦਾ ਜਿਹੜਾ ਸੋਧ ਬਿੱਲ, ਇਹ ਪਤਾ ਨਹੀਂ ਇਸ ਸੈਸ਼ਨ 'ਚ ਪੇਸ਼ ਕਰਨਗੇ ਜਾਂ ਨਹੀਂ ਕਰਨਗੇ, ਕਿਸੇ ਸਮੇਂ ਵੀ ਉਹ ਪੇਸ਼ ਹੋ ਸਕਦਾ ਹੈ ਜਾਂ ਉਹਦਾ ਆਰਡੀਨੈਂਸ ਹੋ ਸਕਦਾ ਹੈ। ਉਹਦਾ ਸਾਰ ਤੱਤ ਇਹ ਹੈ ਕਿ ਬਿਜਲੀ ਬੋਰਡਾਂ ਦਾ ਹਿੰਦੁਸਤਾਨ ਦੇ ਵਿੱਚ ਸਾਰਿਆਂ ਦਾ ਜਿਹੜਾ ਹੈ, ਉਹ ਨਿੱਜੀਕਰਨ ਹੋਏਗਾ ਔਰ ਜਿਹਦਾ ਨਤੀਜਾ ਕਿ ਜਿਹੜੀਆਂ ਸਬਸਿਡੀਆਂ ਵੀ ਖਤਮ ਹੋਣਗੀਆਂ ਔਰ ਜਿਹੜਾ ਗਰੀਬ ਵਰਗ ਨੂੰ ਕੋਈ ਮਾੜੀ ਮੋਟੀ ਰਿਆਇਤ ਸੀ, ਉਹ ਵੀ ਖਤਮ ਹੋਏਗੀ ਔਰ ਬਿਜਲੀ ਦੇ ਰੇਟ ਇੰਨੇ ਵੱਧ ਜਾਣੇ ਹੈ ਕਿ ਪੰਜਾਹ ਪਰਸੈਂਟ ਸ਼ਾਇਦ ਵਸੋਂ ਕੋਲੇ ਆਪਣਾ ਬਿਜਲੀ ਦੇ ਕਨੈਕਸ਼ਨ ਨਹੀਂ ਹੋਣਗੇ।
ਜੀ, ਅੱਜ ਧਰਨੇ ਵੀ ਪ੍ਰਦਰਸ਼ਨ ਵੀ ਚੱਲ ਰਹੇ ਨੇ ਚਿਪ ਮੀਟਰ ਦੇ, ਲੱਗਦਾ ਹੈ ਕਿ
ਹਾਂ, ਮੈਂ ਉਸੇ ਤੇ ਇਹ ਜਿਹੜਾ ਚਿੱਪ ਮੀਟਰ ਲਾਉਣ ਦੀ ਜਿਹੜੀ ਸਕੀਮ ਸੀ, ਇਹ ਉਸੇ ਦਾ ਇੱਕ ਪਾਰਟ ਹੈ। ਜਿਹੜਾ ਬਿਜਲੀ ਦਾ ਸੋਧ ਬਿੱਲ ਲਿਆਂਦਾ ਜਾ ਰਿਹਾ ਹੈ, ਇਹ ਆਹਿਸਤਾ ਆਹਿਸਤਾ ਪਹਿਲਾਂ ਹੀ ਲਾਗੂ ਕਰਨ ਦੀ ਸਕੀਮ ਬਣਾਤੀ ਸੀ। ਔਰ ਚਿੱਪ ਮੀਟਰ, ਜਿਸ ਦਾ ਪੰਜਾਬ ਦੇ ਵਿੱਚ ਬੜਾ ਜ਼ਬਰਦਸਤ ਵਿਰੋਧ ਹੋ ਰਿਹਾ ਹੈ, ਲੋਕ ਮੀਟਰ ਪੁੱਟ ਕੇ ਬਿਜਲੀ ਬੋਰਡ ਦੇ ਦਫ਼ਤਰਾਂ 'ਚ ਜਮ੍ਹਾਂ ਕਰਵਾ ਰਹੇ ਹੈ, ਇਹ ਉਸੇ ਕੜੀ ਦਾ ਇੱਕ ਹਿੱਸਾ ਹੈ ਔਰ ਅਸੀਂ ਜ਼ਬਰਦਸਤ ਇਸ ਦਾ ਵਿਰੋਧ ਕੀਤਾ ਹੈ। ਔਰ ਅਗਰ ਇਹ ਬਿਜਲੀ ਬਿੱਲ ਲਾਗੂ ਕਰਦੇ ਹੈ ਤੇ ਇਹਨਾਂ ਨੂੰ ਬਹੁਤ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈਣਾ ਹੈ। ਇਸੇ ਤਰ੍ਹਾਂ ਬੀਜ ਬਿੱਲ ਲਿਆਂਦਾ ਜਾ ਰਿਹਾ ਹੈ ਔਰ ਸਾਰਾ ਬੀਜ ਜਿਹੜਾ ਹੈ ਉਹ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਚਲੇ ਜਾਣਾ, ਉਹਨਾਂ ਦਾ ਪੇਟੈਂਟ ਹੋ ਜਾਣਾ ਹੈ ਔਰ ਜਿਹਦਾ ਕਿ ਕਿਸਾਨਾਂ ਨੂੰ ਉਹਨਾਂ ਦਾ ਹੀ ਬੀਜ ਜਿਹੜਾ ਵੀ ਆਪਣਾ ਖਰੀਦਣਾ ਪੈਣਾ ਹੈ। ਇੱਥੇ ਕਿਸਾਨਾਂ ਦੀ ਲੁੱਟ ਹੋਏਗੀ। ਅਸੀਂ ਇਹਦੇ ਵੀ ਖਿਲਾਫ ਹਾਂ, ਇਹਦੇ ਖਿਲਾਫ ਵੀ ਮਤਾ ਪਾਸ ਕੀਤਾ ਹੈ। ਆਖਰ ਦੇ ਵਿੱਚ ਜਿਹੜਾ ਸ਼ਾਂਤੀ ਬਿੱਲ, ਜਿਹੜੀ ਸਾਡੀ ਨਿਊਕਲੀਅਰ ਐਨਰਜੀ ਹੈ, ਪਰਮਾਣੂ ਖੇਤਰ ਹੈ, ਇਹਦੇ ਵਿੱਚ ਵੀ ਨਿੱਜੀ ਭਾਈਵਾਲੀ ਜਿਹੜੀ ਲਿਆਂਦੀ ਜਾ ਰਹੀ ਹੈ ਔਰ ਪਰਮਾਣੂ ਪਲਾਂਟ ਲਾਉਣ ਦੀ ਪ੍ਰਾਈਵੇਟ ਮਲਟੀ ਕਾਰਪੋਰੇਸ਼ਨ ਨੂੰ ਆਗਿਆ ਦਿੱਤੀ ਜਾ ਰਹੀ ਹੈ। ਇਹ ਦੇਸ਼ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਹੈ, ਅਸੀਂ ਇਹਦੀ ਵੀ ਨਿਖੇਧੀ ਕੀਤੀ ਹੈ। ਇੱਕ ਜਿਹੜਾ ਸਾਡੀ ਇੰਸ਼ੋਰੈਂਸ ਕੰਪਨੀਆਂ ਨੇ, ਉਹਦਾ ਪਹਿਲਾਂ ਚੁਹੱਤਰ ਪਰਸੈਂਟ ਸੀ ਪ੍ਰਾਈਵੇਟ ਸ਼ੇਅਰ, ਹੁਣ ਉਹਨੂੰ ਸੌ ਪਰਸੈਂਟ ਕੀਤਾ ਜਾ ਰਿਹਾ ਹੈ ਔਰ ਜਿਨ੍ਹਾਂ ਦਾ ਸੌ ਪਰਸੈਂਟ ਸ਼ੇਅਰ ਹੋਏਗਾ, ਇਹਦਾ ਮਤਲਬ ਬੋਰਡ ਆਫ ਡਾਇਰੈਕਟਰ ਵੀ ਉਹਨਾਂ ਦੇ ਬਣਨਗੇ।
ਫਿਰ ਉਹ ਜਿਹੜਾ ਪੈਸਾ ਆਮ ਪਬਲਿਕ ਦਾ ਜਮ੍ਹਾਂ ਹੈ, ਇਹਨੂੰ ਕਾਰਪੋਰੇਟ ਵਰਤਣਗੇ, ਆਮ ਲੋਕ ਜਿਹੜੇ ਆ ਇਸ ਦਾ ਕੋਈ ਬੈਨੀਫਿਟ ਨਹੀਂ ਹੋਏਗਾ। ਆਹਿਸਤਾ ਆਹਿਸਤਾ ਜਿਹੜੀਆਂ ਸਭ ਤੋਂ ਜ਼ਿਆਦਾ ਪ੍ਰੋਫਿਟੇਬਲ ਗਵਰਨਮੈਂਟ ਦੀਆਂ ਇੰਸ਼ੋਰੈਂਸ ਕੰਪਨੀਆਂ ਨੇ, ਇਹਨਾਂ ਨੂੰ ਜਾਣੀ ਉਹਨਾਂ ਦੇ ਹਵਾਲੇ ਕਰਕੇ ਇਹਨਾਂ ਨੂੰ ਖਤਮ ਕਰਨ ਦੀ ਇੱਕ ਕੋਸ਼ਿਸ਼ ਹੈ। ਅਸੀਂ ਇਹਦੀ ਵੀ ਜ਼ਬਰਦਸਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ।
ਇੱਕ ਅ, ਜਿਹੜੀਆਂ ਬਿਜਲੀ ਬੋਰਡ ਦੀਆਂ ਕਈ ਜ਼ਮੀਨਾਂ ਨੇ, ਤੁਸੀਂ ਜ਼ਿਕਰ ਕਰਿਆ ਕਿ ਉਹਨਾਂ ਨੂੰ ਵੀ ਜਿਹੜਾ ਹੈਗਾ ਵੇਚਣ।
ਬਿਲਕੁਲ ਠੀਕ, ਤੁਸੀਂ ਬ- ਬਿਲਕੁਲ ਠੀਕ ਸਵਾਲ ਪੁੱਛਿਆ ਹੈ ਔਰ ਲਗਾਤਾਰ ਪੰਜਾਬ ਸਰਕਾਰ ਨਿਸ਼ਾਨਦੇਹੀ ਕਰ ਰਹੀ ਹੈ। ਬਿਜਲੀ ਬੋਰਡ ਦੀਆਂ ਬਹੁਤ ਸਾਰੀਆਂ ਹਜ਼ਾਰਾਂ ਏਕੜ ਜ਼ਮੀਨ ਹੈ, ਜਿਹੜਾ ਬਿਜਲੀ ਬੋਰਡ ਮਾਲਕ ਹੈ, ਉਹਨਾਂ ਨੂੰ ਵੇਚਣ ਦੀ ਬੜੀ ਕੋਸ਼ਿਸ਼, ਸੀਰੀਅਸ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਮਿਸਾਲ ਦੇਣੀ ਚਾਹੁੰਦਾ, ਸਾਡੇ ਬਠਿੰਡੇ ਥਰਮਲ ਪਲਾਂਟ ਜਿਹੜਾ ਹੁਣ ਇਹਨਾਂ ਨੇ ਖਤਮ ਕਰਤਾ ਪਿਛਲੀ ਸਰਕਾਰ ਨੇ, ਉਹਦੀ ਕੋਈ ਹਜ਼ਾਰਾਂ ਏਕੜ ਜ਼ਮੀਨ ਹੈ ਔਰ ਬਹੁਤ ਵੱਡੇ ਹਿੱਸੇ ਦੇ ਵਿੱਚ ਕੋਈ ਚਾਰ ਪੰਜ ਸੌ ਏਕੜ ਦੇ ਵਿੱਚ ਕਲੋਨੀ ਹੈ। ਹੁਣ ਕਲੋਨੀ ਦਾ ਇੱਕ ਹਿੱਸਾ ਜਿਹੜਾ ਹੈ ਇੱਕ ਸੌ ਬਾਹਠ ਏਕੜ, ਉਹਨੂੰ ਵੇਚਣ ਦੀ ਤਿਆਰੀ ਹੋ ਰਹੀ ਹੈ ਔਰ ਬਿਜਲੀ ਬੋਰਡ ਦਾ ਜਿਹੜਾ ਡਾਇਰੈਕਟਰਸ ਨੇ, ਉਹਨਾਂ ਦੇ ਗਲ 'ਚ ਅੰਗੂਠਾ ਦੇ ਕੇ ਇਹਨਾਂ ਤੋਂ ਸਹਿਮਤੀ ਲੈ ਲਈ ਹੈ। ਇਹਨਾਂ ਨੇ ਐਨਓਸੀ ਦੇਤਾ ਹੈ ਕਿ ਬਿਜਲੀ ਬੋਰਡ ਨੂੰ ਇਹ ਜ਼ਮੀਨ ਵੇਚਣ ਦਾ ਜਾਣੀ ਕੋਈ ਆਬਜੈਕਸ਼ਨ ਨਹੀਂ, ਰਾਹ ਸਾਫ਼ ਹੋ ਗਿਆ। ਇਹ ਕਿਸੇ ਵੇਲੇ ਵੀ ਬਿਜਲੀ ਬੋਰਡ ਦੀ ਔਰ ਇਸੇ ਤਰ੍ਹਾਂ ਟਰਾਂਸਪੋਰਟ ਦੀ, ਇਸੇ ਤਰ੍ਹਾਂ ਐਗਰੀਕਲਚਰ ਯੂਨੀਵਰਸਿਟੀ, ਜਿੰਨੀ ਵੀ ਕੋਈ ਆਪਣਾ ਸਰਕਾਰ ਦੀ ਜਾਇਦਾਦ ਜਿੱਥੇ ਵੀ ਪਈ ਹੈ, ਸਭ ਦੀ ਨਿਸ਼ਾਨਦੇਹੀ ਹੋ ਕੇ ਵੇਚਣ ਦੀ ਕੋਸ਼ਿਸ਼ ਹੈ, ਜਿਸ ਦੀ ਅਸੀਂ ਜ਼ਬਰਦਸਤ ਨਿਖੇਧੀ ਕਰਦੇ ਹਾਂ।
ਪੀਐਸਈਬੀ ਇੰਪਲਾਈ ਫੈਡਰੇਸ਼ਨ ਦੇ ਸਾਰੇ ਪੰਜਾਬ ਚੋਂ ਹਜ਼ਾਰਾਂ ਦੀ ਗਿਣਤੀ 'ਚ ਕਾਮਿਆਂ ਨੇ ਆ ਕੇ ਅੱਜ ਆਪਣੇ ਮਰਹੂਮ ਪ੍ਰਧਾਨ ਭਗਵਾਨ ਸਿੰਘ ਅਣਖੀ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਉੱਥੇ ਹੀ ਇਹ ਪ੍ਰਣ ਲਿਆ ਇਸ ਬਰਸੀ ਦੇ ਮੌਕੇ ਤੇ, ਜੋ ਅੱਜ ਚੈਲੰਜ ਨੇ ਮੁਲਾਜ਼ਮਾਂ ਦੇ ਸਾਹਮਣੇ, ਚਾਹੇ ਉਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ ਜਾਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੂੰ ਵੇਚਣ ਤੋਂ ਬਚਾਉਣ ਦਾ ਸਵਾਲ ਹੈ, ਇਹਦੇ ਤੇ ਵੱਧ ਚੜ੍ਹ ਕੇ ਸੰਘਰਸ਼ ਕਰਕੇ ਸਰਕਾਰੀ ਹਮਲਿਆਂ ਨੂੰ ਪਛਾੜਨਗੇ। ਅੱਜ ਇਹ ਬਿਜਲੀ ਮੁਲਾਜ਼ਮਾਂ ਨੇ ਅਣਖੀ ਦੇ ਮੌਕੇ ਤੇ ਪ੍ਰਣ ਲਿਆ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰਾਈਵੇਟੇਸ਼ਨ ਕੀਤਾ ਜਾ ਰਹੇ ਨੇ ਅਦਾਰੇ?
ਵੀ ਜੇ ਬਿਜਲੀ ਬਿੱਲ ਪਹਿਲਾਂ ਹੀ ਜਿਹੜਾ ਆ ਨਿਗਮੀਕਰਨ ਕਰ ਦਿੱਤਾ ਗਿਆ ਸੀ, ਸਮਾਰਟ ਮੀਟਰ ਇਸ ਨੂੰ ਅੱਧਾ ਨਿੱਜੀਕਰਨ ਦਾ ਇੱਕ ਹਿੱਸਾ ਹੈ। ਜੇ ਨਿੱਜੀਕਰਨ ਹੋ ਜਾਂਦਾ ਹੈ, ਤਾਂ ਬਿਜਲੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ, ਸਬਸਿਡੀਆਂ ਬੰਦ ਹੋ ਜਾਣਗੀਆਂ। ਖੇਤੀਬਾੜੀ sector, industrial sector, domestic sector ਜਿਹੜਾ ਅੱਜ ਬਿਜਲੀ ਦੀ ਨਬਜ਼ ਤੇ ਫਿੱਟ ਹੈ, ਇਹਦਾ ਸਾਰੇ ਨੇ ਤਹਿਸ ਨਹਿਸ ਹੋ ਜਾਣਾ ਔਰ ਜਿਹੜਾ ਹੈ ਸਰਮਾਏਦਾਰਾਂ ਨੇ ਇਹਨੂੰ ਲੁੱਟ ਦਾ ਖੇਤਰ ਹੈ ਜਿਹੜਾ ਉਹ ਬਣਾ ਲੈਣਾ ਹੈ।
ਸਰ, ਲੱਗਦਾ ਹੈਗਾ ਕਿ ਪ੍ਰਾਈਵੇਟ ਮੀਟਰ ਨੇ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਜਿਹੜਾ ਹੈਗਾ ਉਹਦਾ ਸੰਘਰਸ਼ ਕੀਤਾ ਜਾ ਰਿਹਾ ਹੈ?
ਜਿਹੜਾ ਪ੍ਰਾਈਵੇਟ ਜਿਹੜੇ ਮੀਟਰ ਨੇ ਆ, ਅ, ਆਪਣੇ ਚਿੱਪ ਵਾਲੇ ਮੀਟਰ ਨੇ, ਲੋਕ ਇਹ ਸਮਝਦੇ ਆ, ਕਿਸਾਨ ਇਹ ਸਮਝਦੇ ਆ ਵੀ ਜੇ ਮੀਟਰ ਹੈ ਇੱਕ ਨਿੱਜ- ਅ, ਨਿੱਜੀਕਰਨ ਦਾ ਹਿੱਸਾ ਨੇ, ਇਸ ਕਰਕੇ ਉਹਦਾ ਵਿਰੋਧ ਵੀ ਕਰ ਰਹੇ ਆ। ਕਈ ਥਾਵਾਂ ਤੇ ਉਹਨਾਂ ਮੀਟਰਾਂ ਨੂੰ ਪੱਟ ਕੇ ਦਫ਼ਤਰਾਂ ਦੇ ਅੰਦਰ ਜਮ੍ਹਾਂ ਵੀ ਕਰਾ ਰਹੇ ਆ।
ਹੁਣ ਅ, ਕੀ ਅਪੀਲ ਕਰਨਾ ਚਾਹੁੰਦੇ ਹੋ ਬਾਕੀ ਸਾਥੀਆਂ ਨੂੰ?
ਅਸੀਂ ਬਾਕੀ ਸਾਥੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਰਕਾਰ ਦੇ ਨਿੱਜੀਕਰਨ ਪ੍ਰਤੀ ਚੱਕੇ ਜਾ ਰਹੇ ਇੱਕ ਇੱਕ ਕੋਈ ਵੀ ਕਦਮ ਹੈ, ਚਾਹੇ ਸੈਂਟਰ ਸਰਕਾਰ ਦਾ ਜਾਂ ਸਟੇਟ ਸਰਕਾਰ ਦਾ, ਉਹਦਾ ਡਟ ਕੇ ਵਿਰੋਧ ਕਰੋ, ਆਪਣੇ ਮਹਿਕਮੇ ਦੀ ਰਾਖੀ ਕਰੋ।